Bharat ਦਾ ਗਵਾਂਢੀ ਮੁਲਕ Pakistan ਇੰਨੀ ਦਿਨੀ ਇੱਕ ਵੱਖਰੀ ਤਰ੍ਹਾਂ ਦੇ ਕੌਮਾਂਤਰੀ ਮਾਮਲੇ ਦੇ ਵਿੱਚ ਵੱਡੇ ਪੱਧਰ ਉੱਤੇ ਉਲਝ ਰਿਹਾ ਹੈ। ਲਿਹਾਜ਼ਾ ਭਾਰਤੀਆਂ ਦੀਆਂ ਨਜ਼ਰਾਂ Pakistan ਦੇ ਇਸ ਮਸਲੇ ਵੱਲ ਲੱਗਣੀਆਂ ਸੁਭਾਵਿਕ ਹੀ ਨੇ। ਅਸਲ ਦੇ ਵਿੱਚ ਪਹਿਲਾਂ Iran ਨੇ ਇੱਕ ਤਰ੍ਹਾਂ Pakistan ਉੱਤੇ ਇੱਕ ਹਮਲਾ ਕੀਤਾ, ਇੱਕ ਹਮਲੇ ਦਾ ਰੁਖ ਅਪਣਾਇਆ। ਉਸ ਤੋਂ ਬਾਅਦ Pakistan ਨੇ ਆਪਣਾ ਹਮਲਾ ਕੀਤਾ। ਕੌਮਾਂਤਰੀ ਪੱਧਰ ਉੱਤੇ, ਵੱਡੇ ਪੱਧਰ ਉੱਤੇ ਇਹ ਹਿਲਜੁਲ ਸ਼ੁਰੂ ਹੋ ਗਈ ਹੈ ਤੇ ਕੌਮਾਂਤਰੀ ਜਿਹੜੇ ਲੀਡਰ ਨੇ, ਆਗੂ ਨੇ, ਜਿਹੜੇ ਦੇਸ਼ ਨੇ, ਉਹ ਇਸ ਮਾਮਲੇ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦੀ ਸੁਰ ਦੇ ਨਾਲ ਸਾਹਮਣੇ ਆ ਰਹੇ ਨੇ ਤੇ ਬਿਆਨਬਾਜ਼ੀ ਵੱਡੇ ਪੱਧਰ ਉੱਤੇ ਖੁੱਲ੍ਹ ਕੇ ਸਾਹਮਣੇ ਆ ਰਹੀ ਹੈ। ਅਜਿਹਾ ਸਾਰਾ ਮਾਮਲਾ ਤੇ ਅਗਲੇ ਸਮੇਂ ਇਸ ਮਾਮਲੇ ਦੇ ਵਿੱਚ ਕਿਸ ਤਰ੍ਹਾਂ ਦਾ ਕੌਮਾਂਤਰੀ ਪੱਧਰ ਉੱਤੇ ਇੱਕ ਪ੍ਰਭਾਵ ਪੈਣ ਵਾਲਾ ਹੈ, ਗੱਲਬਾਤ ਲਈ ਸਾਡੇ ਨਾਲ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਹਰਵਿੰਦਰ ਸਿੰਘ ਭੱਟੀ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਤੁਹਾਡਾ welcome, ਸਵਾਗਤ।
ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ੍ਰੀ ਅਕਾਲ ਸਰੋਤਿਆਂ ਨੂੰ, ਦਰਸ਼ਕਾਂ ਨੂੰ, ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਪਹਿਲਾਂ ਪਹਿਲ ਕੀਤੀ Iran ਨੇ, ਉਸ ਤੋਂ ਬਾਅਦ Pakistan ਨੇ ਵੀ ਘੱਟ ਨਹੀਂ ਗੁਜ਼ਾਰੀ ਤੇ ਇਸ ਵੇਲੇ ਜਿਹੜਾ ਕੌਮਾਂਤਰੀ ਪੱਧਰ ਉੱਤੇ ਹਿਲਜੁਲ ਹੋਈ ਹੈ, ਦੋ ਦੇਸ਼, ਕਈ ਦੇਸ਼, ਯਾਨੀ ਕਿ ਅੱਗੇ ਜਾ ਕੇ ਗਿਣਤੀ ਵੱਧ ਰਹੀ ਹੈ, ਇੱਕ ਧੜੇਬੰਦੀ ਕੌਮਾਂਤਰੀ ਪੱਧਰ ਉੱਤੇ ਸ਼ੁਰੂ ਹੋਣੀ ਸ਼ੁਰੂ ਹੋ ਗਈ ਹੈ ਤੇ ਇਹਦਾ ਅਗਲੇ ਸਮੇਂ ਕੀ ਪ੍ਰਭਾਵ ਪੈਣ ਵਾਲਾ? ਅਸਲ ਦੇ ਵਿੱਚ ਇਹ ਮਾਮਲਾ ਹੈ ਕੀ ਹੈ, ਕਿੱਥੋਂ ਤੁਰਿਆ, ਕਿਵੇਂ ਲੱਗਦਾ ਹੈ ਡਾਕਟਰ ਸਾਹਿਬ ਜੀ?
ਦੇਖੋ ਭਿੰਡਰ ਸਾਹਿਬ, ਇਹਦੇ ਕਈ ਪਹਿਲੂ ਹੈਗੇ ਨੇ। ਇੱਕ ਪਹਿਲੂ ਤਾਂ ਜਿਹੜਾ ਇਜ਼ਰਾਈਲ ਤੇ ਫਿਲਸਤੀਨ ਦੀ ਵਾਰ ਚੱਲ ਰਹੀ ਹੈ, ਉਹਦਾ ਵੀ ਇੱਕ ਇਹਦੇ 'ਚ ਹੈਗਾ ਹਿੱਸਾ ਥੋੜ੍ਹਾ ਜਿਹਾ, ਪਰ ਉਹਦੇ ਤੋਂ ਵੀ ਵੱਧ ਇਹ ਹੈ ਕਿ Pakistan ਦੇ ਵਿੱਚ ਜਿਹੜੀ ਬਲੋਚਾਂ ਦਾ ਜਿਹੜਾ ਸੰਘਰਸ਼ ਚੱਲ ਰਿਹਾ ਇੰਡੀਪੈਂਡੈਂਟ ਬਲੋਚਿਸਤਾਨ ਦੇ ਲਈ, ਉਹ ਹੈ, ਤੇ ਉਹ ਜਿਹੜਾ ਬਾਰਡਰ ਲੱਗ ਰਿਹਾ Iran ਦੇ ਨਾਲ, ਉਹ ਸਿਸਤਾਨ ਦਾ ਏਰੀਆ ਹੈ ਤੇ ਬਲੋਚਿਸਤਾਨ ਦਾ ਏਰੀਆ ਹੈ।
ਜੀ। ਹੂੰ
ਉੱਥੇ ਬਲੋਚ ਪਾਪੂਲੇਸ਼ਨ ਜ਼ਿਆਦਾ ਹੈ।
ਹੂੰ
ਜਿਵੇਂ ਤੁਸੀਂ ਇਰਾਕ ਦੀ ਉਧਰ ਸਾਈਡ ਤੇ ਦੇਖਿਆ ਹੋਣਾ, ਸੀਰੀਆ ਵਗੈਰਾ ਵੱਲੋਂ, ਉੱਥੇ ਕੁਰਦਾਂ ਦਾ ਹੈ। ਉਹ ਕਈ ਕਈ ਸਟੇਟਾਂ ਨਾਲ ਲੱਗਦੇ ਨੇ, ਕੁਰਦਿਸਤਾਨ ਦੀ ਡਿਮਾਂਡ ਕਰ ਰਹੇ ਨੇ, ਇਹ ਬਲੋਚਿਸਤਾਨ ਦੀ ਕਰ ਰਹੇ ਨੇ।
ਕਹਿੰਦਾ Pakistan ਦਾ ਜਿਹੜਾ ਏਰੀਆ ਬਲੋਚਿਸਤਾਨ ਹੈ, ਉਧਰ ਦੂਜੇ ਬੰਨੇ Iran ਦਾ ਵੀ ਜਿਹੜਾ ਸਿਸਤਾਨ ਬਲੋਚਿਸਤਾਨ ਵੱਜਦਾ ਹੈ, ਦੋਨਾਂ ਦੇ ਵਿੱਚ ਬਲੋਚਿਸਤਾਨ ਸ਼ਬਦ ਆ ਰਿਹਾ ਹੈ ਨਾ
ਬਿਲਕੁਲ ਬਿਲਕੁਲ, ਹਾਂ, ਪਾਪੂਲੇਸ਼ਨ ਬਲੋਚਾਂ ਦੀ ਹੈ ਉੱਥੇ ਅਸਲ ਦੇ ਵਿੱਚ।
ਬਲੋਚਾਂ ਦੀ। ਜੀ।
ਤੇ ਬਲੋਚ ਨੇ ਜਿਹੜੇ, ਉਹਨਾਂ ਦੇ ਵਿੱਚ ਇੱਕ ਗਰੁੱਪ ਹੈਗਾ ਜਿਹਨੂੰ ਉਹ ਜੈਸ਼ ਅਲ ਅਦਲ ਕਹਿੰਦੇ ਨੇ, ਕਿ ਇਨਸਾਫ ਦੀ ਆਰਮੀ। ਅਦਲ ਹੁੰਦਾ ਇਨਸਾਫ ਤੇ ਜੈਸ਼ ਫੌਜ ਹੈ ਉਹਨਾਂ ਦੀ, ਕਿ ਸਾਡੀ ਇਨਸਾਫ ਦੇ ਲਈ ਫੌਜ ਹੈ। ਉਹ ਸੁੰਨੀਆਂ ਦਾ ਗਰੁੱਪ ਹੈ।
ਹੂੰ
ਤੇ ਜਿਹੜਾ Iran ਦੀ ਸਟੇਟ ਹੈ ਬੇਸਿਕਲੀ ਉਹ ਸ਼ੀਆ ਨੇ। ਉਹਨਾਂ ਦਾ ਬਾਕੀ ਸਟੇਟਾਂ ਦੇ ਨਾਲ, ਜਿਹੜੇ ਮੁਸਲਿਮ ਸਟੇਟਸ ਨੇ, ਉਹਨਾਂ ਨਾਲ ਇਸ ਕਰਕੇ ਵੀ ਪੰਗਾ ਪੈਂਦਾ ਰਹਿੰਦਾ ਕਿ ਸ਼ੀਆ ਸਟੇਟ ਉਹਨਾਂ ਦੀ ਇੱਕੋ ਹੀ ਹੈ ਤੇ ਬਾਕੀ ਸੁੰਨੀ ਨੇ ਅਰਬਾਂ ਤੋਂ ਲੈ ਕੇ Pakistan ਤੱਕ।
ਹੂੰ ਹੂੰ ਜੀ।
ਇਸ ਕਰਕੇ ਸ਼ੀਆ ਸੁੰਨੀ ਵਾਲਾ ਇਸ਼ੂ ਵੀ ਵਿੱਚ ਕਿਸੇ ਨਾ ਕਿਸੇ ਲੈਵਲ ਤੇ ਆ ਜਾਂਦਾ ਹੈ।
ਹੂੰ ਹੂੰ ਹੂੰ
ਦੂਜਾ ਇਹ ਹੈ ਕਿ ਗੁੱਝੇ ਰੂਪ ਦੇ ਵਿੱਚ, ਕਿਉਂਕਿ ਜਿਹੜੇ ਹੌਥੀ ਨੇ ਉੱਥੇ ਅਟੈਕ ਕਰ ਰਹੇ ਨੇ ਅਮਰੀਕਾ ਦੇ ਜਹਾਜ਼ਾਂ ਤੇ ਵੀ, ਇਜ਼ਰਾਈਲ ਦੇ ਜਹਾਜ਼ਾਂ ਤੇ ਵੀ, ਉਹਨਾਂ ਨੂੰ Iran ਦੀ ਸ਼ਹਿ ਹੈ ਤੇ ਇਜ਼ਰਾਈਲ ਸਾਰੇ ਰੌਲਾ ਰੱਪਾ ਪਾ ਰਿਹਾ ਹੈ ਕਿ Iran ਨੂੰ ਆਈਸੋਲੇਟ ਕਰੋ।
ਹੂੰ
ਹੋ ਸਕਦਾ ਹੈ ਥੋੜ੍ਹੀ ਬਹੁਤ ਕੋਈ ਸ਼ਰਾਰਤ ਵੀ ਹੋਵੇ।
ਜੀ।
Iran ਨੇ ਉਹਨਾਂ ਦੇ ਉੱਪਰ ਮਿਜ਼ਾਈਲ ਦਾ ਅਟੈਕ ਕੀਤਾ ਬਲੋਚਿਸਤਾਨ ਦੇ ਵਿੱਚ, ਪੰਜਗੁਰ ਏਰੀਆ ਇਲਾਕਾ ਜਿਹੜਾ ਸੀ, ਉੱਥੇ ਉਹਨਾਂ ਨੇ ਜੈਸ਼ ਅਲ ਅਦਲ ਦਾ ਜਿਹੜਾ ਹੈੱਡਕੁਆਟਰ ਸੀ ਉਹ 'ਤੇ ਅਟੈਕ ਕੀਤਾ।
ਹੂੰ ਹੂੰ ਹੂੰ
ਪਰ Pakistan ਨੇ ਇਸ ਗੱਲ ਦਾ ਬੁਰਾ ਵੀ ਮਨਾਉਣਾ ਸੀ ਕਿਉਂਕਿ ਉਹਨਾਂ ਦੀ ਟੈਰੀਟਰੀ 'ਚ ਹੋਇਆ। ਦੂਜੇ ਦਿਨ Pakistan ਨੇ ਕਰਿਆ ਹੋਰ ਵੀ ਤਕੜੇ ਹੋ ਕੇ ਤੇ 9 ਬੰਦੇ ਉਹਨਾਂ ਦੇ ਮਾਰੇ ਵੀ ਗਏ ਉੱਥੇ।
ਹੂੰ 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 ਜੀ।
ਉਹ ਉਹਨਾਂ ਸਾਰਵਾਨ ਵਿਲੇਜ ਦੇ ਉੱਪਰ ਅਟੈਕ ਹੋਇਆ, ਉੱਥੇ ਉਹ ਕਹਿੰਦੇ ਜੀ ਅਸੀਂ ਉਹਨਾਂ ਦਾ ਹੈੱਡਕੁਆਟਰ ਉਡਾ ਦਿੱਤਾ ਹੈ।
ਹੂੰ ਹੂੰ
ਤੇ ਬਲੋਚਿਸਤਾਨ ਲਿਬਰੇਸ਼ਨ ਆਰਮੀ ਦਾ ਹੈੱਡਕੁਆਟਰ ਸੀ ਸ਼ਾਇਦ, BLA ਕਹਿੰਦੇ ਨੇ ਉਹਨੂੰ।
ਹੂੰ ਜੀ।
ਤੇ ਦਰਮਿਆਨ ਹੀ ਜਿਸ ਦਿਨ Iran ਨੇ ਅਟੈਕ ਕਰਿਆ ਤਾਂ ਨੈਕਸਟ ਡੇ ਉਹਦੇ ਤੋਂ ਉਹਨਾਂ ਦਾ ਇੱਕ ਜਿਹੜੀ ਉਹਨਾਂ ਦੀ IRGS ਕਹਿੰਦੇ ਨੇ, ਇਸਲਾਮਿਕ ਰੈਵੋਲੂਸ਼ਨਰੀ ਗਾਰਡਸ ਕਾਰਪਸ ਹੈ ਉਹ, ਉਹਦਾ ਇੱਕ ਕਰਨਲ ਵੀ ਮਾਰਿਆ ਗਿਆ ਸੀ ਮਿਲੀਟੈਂਟਾਂ ਵੱਲੋਂ।
ਜੀ।
ਤੇ ਜਿਹੜੀ ਇਹ ਜੈਸ਼ ਗਰੁੱਪ ਹੈਗਾ ਜਿਹੜਾ ਜੈਸ਼ ਅਲ ਅਦਲ, ਇਹਨਾਂ ਨੇ ਜ਼ਿੰਮੇਵਾਰੀ ਵੀ ਲਈ ਸੀ।
ਹੂੰ ਜੀ।
ਉਹ ਗੱਲ ਕਾਫੀ ਇੱਕਦਮ ਮਤਲਬ Pakistan ਨੇ ਜ਼ਿਆਦਾ ਤਕੜਾ ਅਟੈਕ ਕੀਤਾ। ਅੱਗਿਓਂ Pakistan ਨੇ ਚੀਨੀ ਹਥਿਆਰ ਵਰਤੇ ਤੇ ਫਿਰ ਚੀਨ ਨੇ ਕਿਹਾ ਕਿ ਅਸੀਂ ਮੀਡੀਏਟ ਕਰ ਦਿੰਦੇ ਹਾਂ ਭਾਈ, ਤੁਸੀਂ ਨਾ ਲੜੋ ਆਪਸ ਵਿੱਚ। ਰੂਸ ਨੇ ਕਿਹਾ, ਯੂਨਾਈਟਿਡ ਨੇਸ਼ਨਸ ਨੇ ਵੀ ਕਿਹਾ।
ਹੂੰ ਹੂੰ
ਏਰੀਅਲ ਅਟੈਕ ਜਿਹੜਾ ਅਮਰੀਕਾ ਨੇ ਫਟਾਫਟ ਕੰਡੈਮ ਕੀਤਾ Iran ਦਾ, ਕਿਉਂਕਿ ਉਹ Iran ਦੇ ਖਿਲਾਫ ਨੇ।
ਹੂੰ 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 ਜੀ।
ਬੇਸਿਕਲੀ ਇਜ਼ਰਾਈਲ ਤੇ ਅਮਰੀਕਾ Iran ਨੂੰ ਆਈਸੋਲੇਟ ਕਰਨਾ ਚਾਹੁੰਦੇ ਨੇ ਮੁਸਲਿਮ ਕੰਟਰੀਜ਼ ਦੇ ਵਿੱਚ,
ਹੂੰ ਜੀ।
ਜੇ ਓਵਰਆਲ ਵੱਡਾ ਫਰੇਮਵਰਕ ਅਸੀਂ ਦੇਖੀਏ।
ਹੂੰ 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 ਹੂੰ
ਸਾਡੇ ਵਾਲਿਆਂ ਨੇ ਵੀ ਵਿੱਚ ਕੁੱਦਣਾ ਹੀ ਸੀਗਾ ਤੇ ਸਾਡੇ ਵਾਲੇ ਤਾਂ ਫਿਰ ਭੱਜ ਕੇ ਇਜ਼ਰਾਈਲ ਦੀ ਖਾਤਰ ਜਾਂਦੇ ਨੇ ਛਾਲਾਂ ਮਾਰਦੇ, ਕਿਉਂਕਿ ਜਦੋਂ ਪਿਛਲੇ ਦਿਨੀ ਮਾਲਦੀਵਸ ਤੇ ਲਕਸ਼ਦੀਪ ਦਾ ਰੌਲਾ ਪਿਆ, ਇਜ਼ਰਾਈਲ ਵਾਲਿਆਂ ਨੇ ਕਿਹਾ ਜੀ ਅਸੀਂ ਉੱਥੇ ਟੋਏ ਟਾਏ ਪੱਟ ਦਾਂਗੇ, ਠੀਕ ਕਰ ਦਾਂਗੇ ਥੋੜ੍ਹਾ ਬਹੁਤ ਤੁਹਾਡਾ ਕੰਮ।
ਹਾਂਜੀ ਹਾਂ, ਬਿਲਕੁਲ।
ਸੋ ਇਜ਼ਰਾਈਲ, ਅਮਰੀਕਾ ਤੇ India ਐਕਸਸ ਬਣਾਉਣ ਦੀ ਮਤਲਬ ਇੱਕ ਕਿਸਮ ਦੀ ਉਹਨਾਂ ਦੀ ਕੋਸ਼ਿਸ਼ ਹੈ ਵੈਸਟਰਨ ਕੰਟਰੀਜ਼ ਦੀ, ਹਾਲਾਂਕਿ India ਨੂੰ ਇਹ ਸੂਟ ਨਹੀਂ ਕਰਦਾ ਬਿਲਕੁਲ।
ਹੂੰ ਹੂੰ ਹੂੰ
ਇਹ ਬ੍ਰਿਕਸ ਕੰਟਰੀਜ਼ ਨਾਲ ਰਲ ਕੇ ਯੂਨਾਈਟਿਡ ਨੇਸ਼ਨਸ ਦੇ ਵਿੱਚ ਇੰਟਰਨੈਸ਼ਨਲ ਜਿਹੜੀ ਕੋਰਟ ਹੈ ਉਹਦੇ ਵਿੱਚ ਵੀ ਗਏ ਨੇ, ਮਤਲਬ ਸਾਊਥ ਅਫਰੀਕਾ ਵਗੈਰਾ ਗਿਆ ਤੇ ਨਾਲ ਹੀ ਸੀਗੇ ਇੱਕ ਕਿਸਮ ਦੇ ਨਾਲ। India ਅਜੇ ਦੋਨੇ ਪਾਸੇ ਚੱਲ ਰਿਹਾ। ਰੂਸ ਤੇ ਕਲੀਅਰ ਕੱਟ Iran ਵਾਲੀ ਸਾਈਡ ਦੇ ਉੱਪਰ ਖੜੇ ਨੇ।
ਹੂੰ ਹੂੰ ਹੂੰ
ਸੋ ਇਸ ਰੀਜਨ ਦੇ ਉੱਪਰ ਜੇ ਆਪਾਂ ਨਿਗਾਹ ਮਾਰੀਏ ਤਾਂ ਇਹ ਹੈ ਕਿ ਜੇ ਇਨਫਲੂਐਂਸ ਦੇ ਹਿਸਾਬ ਨਾਲ ਦੇਖੀਏ ਤਾਂ ਅਫਗਾਨਿਸਤਾਨ ਦੇ ਵਿੱਚ, Pakistan ਦੇ ਵਿੱਚ ਅਜੇ ਵੀ ਵੈਸਟਰਨ ਇਨਫਲੂਐਂਸ ਹੈਗਾ ਅਮਰੀਕਾ ਦਾ ਕਾਫੀ ਹੱਦ ਤੱਕ, ਪਰ Pakistan ਦੀ ਇਕੋਨੋਮੀ ਹੁਣ ਅੱਜ ਦੀ ਡੇਟ 'ਚ ਚੀਨ ਦੇ ਹੱਥ 'ਚ ਹੈ।
ਹੂੰ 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 ਹੂੰ
ਸੋ ਇਸ ਕਰਕੇ ਉਹਨਾਂ ਦਾ ਉਰੇ ਪਰੇ ਹਿੱਲਣਾ, ਔਰ ਚੀਨ ਦੀ ਸਭ ਤੋਂ ਜ਼ਿਆਦਾ ਇਨਵੈਸਟਮੈਂਟ Iran ਦੇ ਵਿੱਚ ਵੀ ਹੈ।
ਹੂੰ ਜੀ, ਅੱਛਾ ਜੀ।
ਸੋ ਇਹਨਾਂ ਦੀ ਮੀਟਿੰਗ ਹੋ ਰਹੀ ਸੀ ਬੜੀ ਵੱਡੇ ਪੱਧਰ ਤੇ, Pakistan ਦੀ ਆਰਮੀ ਦੇ ਤਿੰਨੇ ਚੀਫ ਵਗੈਰਾ ਹੋਰ ਤੇ ਬਹੁਤ ਸਾਰੀਆਂ ਉਹਨਾਂ ਦੀ ਜਿਹੜੀ ਫੋਰਨ ਮਿਨਿਸਟਰੀ, ਉਹਨਾਂ ਨੇ ਇਹ ਵੀ ਕਿਹਾ ਕਿ ਵਿਰੋਧੀ ਸਾਡਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰਦੇ ਨੇ ਮਿਸਅੰਡਰਸਟੈਂਡਿੰਗ ਦਾ, ਪਰ ਸਾਡਾ ਇਹ ਦੋਸਤੀ ਦਾ ਹੱਥ ਅਸੀਂ ਇੱਕ ਦੂਜੇ ਵੱਲ ਵਧਾ ਰਹੇ ਹਾਂ। ਪਰ ਮੇਰਾ ਖਿਆਲ ਹੈ ਵੀ ਬਹੁਤ ਜ਼ਿਆਦਾ ਇਹ ਗੱਲ ਅੱਗੇ ਨਹੀਂ ਵਧੂਗੀ।
ਹੂੰ
ਉਹਦਾ ਕਾਰਨ ਇਹ ਹੈ ਕਿ ਜੇ ਰੂਸ ਤੇ ਚਾਈਨਾ ਵਰਗੀਆਂ ਸ਼ਕਤੀਆਂ ਪਿੱਛੇ ਖੜੀਆਂ ਨੇ ਤਾਂ ਵੈਸਟਰਨ ਇਨਫਲੂਐਂਸ ਬਾਹਲਾ ਕੰਮ ਨਹੀਂ ਕਰ ਸਕੂਗਾ ਇੱਥੇ।
ਪਰ ਉਹ ਸ਼ਰਾਰਤ ਜ਼ਰੂਰ ਉਨੀ ਕਰਦੇ ਰਹਿਣਗੇ। ਆਪਾਂ ਪਹਿਲਾਂ ਵੀ ਦੇਖਿਆ ਕਿ ਯੂਕਰੇਨ ਦੇ ਯੁੱਧ ਦੇ ਦੌਰਾਨ ਜਦੋਂ ਇਮਰਾਨ ਖਾਨ ਪ੍ਰਾਈਮ ਮਿਨਿਸਟਰ ਸੀ ਤਾਂ ਉੱਥੇ ਉਹ ਮਿਲਣ ਚਲਿਆ ਗਿਆ ਸੀ ਰਸ਼ੀਅਨ ਪ੍ਰੈਜ਼ੀਡੈਂਟ ਨੂੰ।
ਹੂੰ ਜੀ।
ਆਉਂਦੀ ਸਾਰ ਹੀ ਉਹ ਲਾਹ ਦਿੱਤਾ ਗਿਆ ਸੀ। ਉਹ ਅਮਰੀਕਨ ਸ਼ਕਤੀਆਂ ਨੇ ਆਪਣਾ ਤਾਕਤ ਦਿਖਾਈ ਸੀ।
ਹੂੰ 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 ਹੂੰ
ਪਰ ਮੇਰਾ ਖਿਆਲ ਹੁਣ ਉਹ ਰਿਪੀਟ ਨਹੀਂ ਹੋ ਸਕੂਗੀ, ਕਿਉਂਕਿ Pakistan 'ਚ ਉਦੋਂ ਬਾਅਦ ਕ੍ਰਾਈਸਿਸ ਵਧਿਆ, ਇਮਰਾਨ ਖਾਨ ਪਪੂਲਰ ਹੋਰ ਜ਼ਿਆਦਾ ਹੋਇਆ, ਹੁਣ ਦੀ ਗੌਰਮੈਂਟ ਬਹੁਤ ਹੀ ਅਨਪਪੂਲਰ ਹੈ।
ਹੂੰ
ਮੇਰਾ ਖਿਆਲ ਹੈ ਸ਼੍ਰੀਲੰਕਾ ਵਾਲਾ ਹਾਲ ਹੋਇਆ ਹੋਇਆ ਹੈ, ਮਤਲਬ ਜਿਹੜੇ ਰੇਟ ਚੜ੍ਹੇ ਨੇ ਅਸਮਾਨ ਨੂੰ, ਮਤਲਬ ਲੋਕ ਤਰਾਹੀ ਤਰਾਹੀ ਆਪਾਂ ਦੇਖਿਆ ਹੀ ਜਿਸ ਤਰ੍ਹਾਂ ਕਰਦੇ। ਸੋ ਇਹ ਬੇਸਿਕਲੀ ਜੇ ਦੁਨੀਆ ਲੈਵਲ ਤੇ ਨਿਗਾਹ ਮਾਰੀਏ ਤਾਂ ਏਸ਼ੀਆ, ਅਫਰੀਕਾ ਵਗੈਰਾ ਦੇ ਵਿੱਚ ਜਿਹੜੇ ਵੈਸਟਰਨ ਕੰਟਰੀਜ਼ ਨੇ ਉਹਨਾਂ ਦਾ ਇਨਫਲੂਐਂਸ ਘਟ ਰਿਹਾ, ਉੱਥੇ ਚਾਈਨਾ ਤੇ ਰਸ਼ੀਆ ਦਾ ਵੱਧ ਰਿਹਾ ਹੈ।
ਹੂੰ ਹੂੰ
ਇਹ ਦੁਬਾਰਾ ਸੰਸਾਰ ਨੂੰ ਵੰਡਿਆ ਜਾ ਰਿਹਾ ਆਪਣੇ ਸਾਹਮਣੇ, ਚਾਹੇ ਉਹਦੇ ਲਈ ਗੱਲਾਂ ਜੋ ਮਰਜ਼ੀ ਵਰਤੀਆਂ ਜਾਂਦੀਆਂ ਹੋਣ।
ਹੂੰ
ਗੱਲ ਇਹ ਕਿ ਇਹਨਾਂ ਮੁਲਕਾਂ ਨੂੰ ਕਲੋਨੀਆਂ ਦੇ ਲੈਵਲ ਤੇ ਰਿਡਿਊਸ ਕਰਕੇ ਇਹਦੇ 'ਚ ਇੰਡੀਆ ਦੀ ਬੜੀ ਕਸੂਤੀ ਪੋਜੀਸ਼ਨ ਹੈ, ਕਿਉਂਕਿ ਇੰਡੀਆ ਬਹੁਤ ਵੱਡਾ ਕੰਟਰੀ ਹੈ, ਬਹੁਤ ਵੱਡੀ ਪਾਪੂਲੇਸ਼ਨ ਹੈ, ਕੰਜ਼ਿਊਮਰ ਮਾਰਕੀਟ ਬਹੁਤ ਤਕੜੀ ਹੈ ਉਸ ਹਿਸਾਬ ਦੇ ਨਾਲ। ਅੱਛਾ, ਇਸਲਾਮੋਫੋਬਿਕ ਜਿਹੜਾ ਰੈਟਰਿਕ ਹੈ ਉਹਨੂੰ ਵਰਤ ਕੇ ਇਲੈਕਸ਼ਨ ਵੀ ਲੜਨੀ ਹੈ 24 ਦੀ ਇਹਨਾਂ ਨੇ ਮੁਸਲਮਾਨਾਂ ਦੇ ਖਿਲਾਫ, ਉਹਦੇ 'ਚ Pakistan ਸਿੰਬਲ ਬਣਿਆ ਹੋਇਆ।
ਹੂੰ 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 ਜੀ।
ਤੇ ਉਹ ਸਾਂਝ ਇਹਨਾਂ ਦੀ ਰਲਦੀ ਹੈ ਇਜ਼ਰਾਈਲ ਦੇ ਨਾਲ ਅਸਲ ਦੇ ਵਿੱਚ, ਕਿ ਜੇ ਉਹਨਾਂ ਨੂੰ ਜਿੰਨੀਆਂ ਗਾਲਾਂ ਕੱਢਣਗੇ ਹਿੰਦੂ ਵੋਟ ਉਨੀ ਰਜਮੈਂਟ ਹੋਊਗੀ ਇੱਥੇ।
ਹੂੰ ਹੂੰ ਹੂੰ
ਪਰ ਇਹ ਹੈ ਕਿ ਵੈਸਟਰਨ ਕੰਟਰੀ ਇਹਨਾਂ ਨੂੰ ਸਮਝਦੇ ਕੁਛ ਨਹੀਂ, ਖਾਸ ਕਰਕੇ ਆਪਾਂ ਹੁਣ ਖਾਲਿਸਤਾਨੀ ਨਿੱਜਰ ਦੇ ਕੇਸ ਦੇ ਵਿੱਚ, ਪੰਨੂ ਦੇ ਕੇਸ 'ਚ ਆਪਾਂ ਦੇਖਿਆ ਕਿ ਉਹ ਇਹਨਾਂ ਦੀ ਬਾਂਹ ਮਰੋੜ ਕੇ ਰਾਜੀ ਨੇ, ਉਹ ਇਹਨਾਂ ਨੂੰ ਨਾਲ ਲੈ ਕੇ ਨਹੀਂ ਚੱਲਣ ਨੂੰ ਰਾਜੀ ਬਰਾਬਰ ਦੇ ਤੌਰ ਤੇ।
ਹੂੰ ਜੀ।
ਇਹਨਾਂ ਦੀ ਚਾਈਨਾ ਨਾਲ ਵੀ ਪੰਗਾ ਲੈਣ ਦੀ ਸਮਰੱਥਾ ਨਹੀਂ ਹੈ, ਰਸ਼ੀਆ ਨਾਲ ਵੀ ਠੀਕ ਠਾਕ ਹੈ। ਸੋ ਮੇਰਾ ਖਿਆਲ ਇਹ ਹੈ ਕਿ ਇੰਡੀਆ ਦੀ ਬੜੀ ਕਰੂਸ਼ੀਅਲ ਪੋਜੀਸ਼ਨ ਹੈ, ਜਾਂ ਤਾਂ ਇਹ ਦੋਨੇ ਪਾਸਿਆਂ ਤੋਂ ਮਾਰ ਖਾ ਜਾਣਗੇ ਜਾਂ ਦੋਨੇ ਪਾਸਿਆਂ ਤੋਂ ਫਾਇਦਾ ਵੀ ਉਠਾ ਸਕਦੇ ਨੇ।
ਖਾਸ ਕਰਕੇ ਇਜ਼ਰਾਈਲ ਵਾਲੇ ਮਾਮਲੇ ਦੇ ਵਿੱਚ।
ਇਜ਼ਰਾਈਲ ਦੇ ਮਾਮਲੇ ਦੇ ਵਿੱਚ ਇਜ਼ਰਾਈਲ ਤਾਂ ਦੇਖੋ ਗੱਲ ਇਹ ਹੈ ਕਿ ਉਹ ਤਾਂ ਜਿਸ ਤਰੀਕੇ ਦੇ ਨਾਲ ਝੋਕਤਾ ਵੈਸਟਰਨ ਕੰਟਰੀਜ਼ ਨੇ ਉਹਨੂੰ, ਯੂਕਰੇਨ ਤਬਾਹ ਹੋ ਚੁੱਕਿਆ ਪਹਿਲਾਂ ਹੀ।
ਹੂੰ
ਅੱਜ ਯੂਕਰੇਨ ਦੇ ਪ੍ਰੈਜ਼ੀਡੈਂਟ ਦਾ ਬਿਆਨ ਆ ਗਿਆ ਕਿ ਸਾਰੀਆਂ ਵੈਸਟਰਨ ਫੋਰਸਸ ਵੀ ਜੇ ਇਕੱਠੀਆਂ ਹੋ ਜਾਣ ਤਾਂ ਵੀ ਰੂਸ ਨੂੰ ਨਹੀਂ ਹਰਾ ਸਕਦੀਆਂ। ਇਹ ਜ਼ੈਲੈਂਸਕੀ ਦਾ ਕਹਿਣਾ, ਤੁਸੀਂ ਦੇਖ ਲਓ।
ਹੂੰ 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 ਜੀ।
ਉਹ ਬਹੁਤ ਹੀ ਪਿਆਰਾ ਮੁਲਕ ਸੀ, ਬਹੁਤ ਸੋਹਣਾ ਸੁਨੱਖਾ, ਬਹੁਤ ਕਣਕ ਦੀ ਪੈਦਾਇਸ਼ ਕਰਨ ਵਾਲਾ ਮੁਲਕ ਤਬਾਹ ਕਰਾ ਦਿੱਤਾ ਉਹਨਾਂ ਨੇ ਪੰਗਾ ਦਵਾ ਕੇ।
ਹੂੰ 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 ਹੂੰ
ਸੇਮ ਪੋਜੀਸ਼ਨ ਇਜ਼ਰਾਈਲ ਦੀ ਹੋਣੀ ਹੈ, ਤੁਸੀਂ ਦੇਖ ਲਿਓ, ਅੱਜ ਹੋ ਜਾਵੇ ਕੱਲ੍ਹ ਹੋ ਜਾਵੇ, ਸਾਰਾ ਮੁਸਲਿਮ ਵਰਲਡ ਹੈ ਜਿਹੜਾ ਉਹ ਉਹਦੇ ਖਿਲਾਫ ਹੋ ਗਿਆ।
ਹੂੰ ਜੀ।
ਤੇ ਮੁਸਲਿਮ ਜਿਹੜੀਆਂ ਸਰਕਾਰਾਂ ਨੇ, ਜਿਵੇਂ ਸਾਊਦੀ ਅਰੇਬੀਆ ਵਗੈਰਾ, ਜਿਹੜੀਆਂ ਬਹੁਤ ਹੀ ਸ਼ਾਂਖਚੂ ਸਰਕਾਰਾਂ ਨੇ, ਉਹ ਸਰਕਾਰਾਂ ਤਾਂ ਅੰਦਰੋਂ ਅੰਦਰ ਹੀ ਰਲੀਆਂ ਹੋਈਆਂ ਨੇ ਇਹਨਾਂ ਦੇ ਨਾਲ, ਵੈਸਟਰਨ ਕੰਟਰੀਜ਼ ਨਾਲ।
ਹੂੰ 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 ਹੂੰ
ਪਰ ਇਹ ਹੈ ਕਿ ਉਹਨਾਂ ਦੀ ਮਤਲਬ ਜਿਹੜੀ ਪਾਪੂਲੇਸ਼ਨ ਹੈ, ਕਿਉਂਕਿ ਇਸਲਾਮ ਦੇ ਵਿੱਚ ਕੱਟੜਤਾ ਦੂਜੇ ਧਰਮਾਂ ਨਾਲੋਂ ਜ਼ਿਆਦਾ ਹੈ, ਇਸ ਕਰਕੇ ਉਹ ਬਹੁਤ ਜ਼ਿਆਦਾ ਖਿਲਾਫ ਨੇ। ਸੋ ਇਸ ਕਰਕੇ ਮੇਰਾ ਖਿਆਲ ਹੈ ਵੀ ਇਜ਼ਰਾਈਲ ਦੀ ਜਿਹੜੀ ਐਗਜ਼ਿਸਟੈਂਸ ਹੈ ਉਹ ਖਤਰੇ 'ਚ ਪਾ ਦਿੱਤੀ ਹੈ ਉਹਨੇ, ਪਰ ਉਹਨਾਂ ਨੂੰ ਕੋਈ ਖਾਸ ਫਰਕ ਨਹੀਂ ਪੈਣਾ ਇਹਦੇ ਨਾਲ।
ਹੂੰ ਹੂੰ ਹੂੰ
ਉਹ ਇੱਕ ਸੰਘਰਸ਼ ਚੱਲ ਰਿਹਾ ਹੈ, ਪਰ ਡਰ ਇਹ ਹੈ, ਸੱਚਾ ਡਰ ਇਹ ਹੈ, Pakistan ਵੀ ਨਿਊਕਲੀਅਰ ਪਾਵਰ ਹੈ, ਇਜ਼ਰਾਈਲ ਕੋਲ ਸਭ ਤੋਂ ਜ਼ਿਆਦਾ ਨਿਊਕਲੀਅਰ ਬੰਬ ਨੇ, ਰੂਸ ਵੀ ਧਮਕੀਆਂ ਦੇ ਚੁੱਕਿਆ ਹੈ।
ਹੂੰ ਹੂੰ
ਮਤਲਬ ਡਰ ਇਹ ਹੈ ਵੀ ਕਿ ਕਿਤੇ ਥਰਡ ਵਰਲਡ ਵਾਰ ਵੱਲ ਨੂੰ ਹਾਲਾਤ ਨਾ ਵੱਧ ਜਾਵੇ, ਕਿਉਂਕਿ ਕੋਈ ਵੀ ਸਟੇਟ, ਅਮਰੀਕਾ ਤਾਂ ਖਾਸ ਕਰਕੇ ਬਹੁਤ ਇਰਰਿਸਪੌਂਸੀਬਲੀ ਬਿਹੇਵ ਕਰ ਰਿਹਾ ਹੈ, ਥੋੜ੍ਹੀ ਜਿਹੀ ਕੋਈ ਗਲਤੀ ਵੀ ਮਤਲਬ ਥਰਡ ਵਰਲਡ ਵਾਰ ਸ਼ੁਰੂ ਕਰ ਸਕਦੀ ਹੈ।
ਹੂੰ ਹੂੰ ਹੂੰ
ਇਹ ਹਾਲਾਤ ਹੈ ਅਸਲ ਦੇ ਵਿੱਚ। ਸੋ ਇਹ
Bharat ਉੱਤੇ ਓਵਰਆਲ ਇਸ ਸਾਰੇ ਮਾਮਲੇ ਦੇ, ਜਾਣੀ ਕਿ ਜਿਹੜਾ ਮਾਮਲਾ ਸਾਹਮਣੇ ਆਇਆ ਹੁਣ ਕੌਮਾਂਤਰੀ ਪੱਧਰ ਉੱਤੇ, ਤੇ ਖਤਰੇ ਭਰੇ ਕਿਸ ਤਰ੍ਹਾਂ ਦੇ ਹਾਲਾਤ ਨੇ ਜੇਕਰ ਆਪ Bharat ਨੂੰ ਦੇਖੀਏ ਜੀ?
ਦੇਖੋ ਜੀ, ਸਾਡੇ ਹਾਲਾਤ ਕੱਲਿਆਂ ਦੇ ਨਹੀਂ ਹਨ।
ਹੂੰ
ਬੇਸਿਕਲੀ ਸਾਹਿਬ, ਜੇ ਆਪਾਂ ਨਿਗਾਹ ਮਾਰੀਏ ਨਾ ਗਲੋਬਲਾਈਜੇਸ਼ਨ ਤੋਂ ਬਾਅਦ ਕੀ ਹੋਇਆ ਹੈ, ਇਹ ਲਾਲਚ ਨੇ ਕਬਜ਼ਾ ਕਰ ਲਿਆ ਸਟੇਟਾਂ ਤੇ, ਮਾਰਕੀਟ ਕੰਟਰੋਲ ਕਰ ਰਹੀ ਹੈ ਹਰ ਚੀਜ਼ ਨੂੰ।
ਹੂੰ ਹੂੰ ਜੀ। ਹੂੰ ਜੀ।
ਮਾਰਕੀਟ ਦੇ ਵਿੱਚ ਹਥਿਆਰ ਵੇਚਣੇ, ਲੋ ਇੰਟੈਂਸਿਟੀ ਵਾਰਫੇਅਰ ਰੱਖਣਾ।
ਹੂੰ
ਹੁਣ ਆਪਾਂ ਤਾਂ ਇਹ ਕਹੀ ਜਾਂਦੇ ਨਾ ਵੀ ਸਾਡੇ ਕਸ਼ਮੀਰ ਦੇ ਵਿੱਚ ਜੀ ਇੱਦਾਂ ਹੈ, ਫਲਾਣੇ ਜਗ੍ਹਾ ਇੱਦਾਂ ਹੈ, ਮਿਆਂਮਾਰ ਇੱਦਾਂ ਕਰ ਰਿਹਾ ਜੀ, ਮਨੀਪੁਰ 'ਚ ਹੋ ਰਿਹਾ, ਜੋ ਕੁਛ ਬਲੋਚਿਸਤਾਨ ਤੇ ਸਿਸਤਾਨ ਦੇ ਵਿੱਚ ਹੋ ਰਿਹਾ ਉਹ ਵੀ ਤਾਂ ਉਹੀ ਹੋ ਰਿਹਾ।
ਹੂੰ ਹੂੰ ਹੂੰ
ਲੋਕਲ ਜਿਹੜੇ ਵਾਰ ਲਾਰਡ ਨੇ ਅਸਲ ਦੇ ਵਿੱਚ ਉਹਨਾਂ ਨੂੰ ਫਾਈਨਾਂਸ ਕੀਤਾ ਜਾ ਰਿਹਾ।
ਹੂੰ
ਅਫਗਾਨਿਸਤਾਨ ਦੇ ਆਪਣੇ ਸਾਹਮਣੇ ਹਾਲਾਤ ਹੈ।
ਹੂੰ ਹੂੰ
ਜਦ ਤੋਂ ਰਸ਼ੀਆ ਉੱਥੇ ਗਿਆ, ਦੇਖੋ ਪਹਿਲਾਂ ਰਸ਼ੀਆ ਨੇ ਕਬਜ਼ਾ ਕੀਤਾ, ਉਹਨੂੰ ਅਮਰੀਕਾ ਨੇ ਬੇਸ ਬਣਾ ਕੇ Pakistan ਦੇ ਵਿੱਚ ਤਾਲਿਬਾਨ ਖੜੇ ਕੀਤੇ।
ਹੂੰ ਜੀ।
ਤਾਲਿਬਾਨ ਫਿਰ ਉੱਥੇ ਜੋ ਤਬਾਹੀ ਮਚਾਈ ਆਪਾਂ ਨੂੰ ਪਤਾ। ਹੁਣ ਉਹ ਤਾਲਿਬਾਨ ਬਿਠਾਏ ਹੋਏ ਨੇ, ਉਹ ਅਮਰੀਕਾ ਦੇ ਸਿਰ ਤੇ ਬੈਠੇ ਨੇ, ਉੱਥੇ ਲੋਕ ਥੋੜ੍ਹਾ ਚਾਹੁੰਦੇ ਨੇ ਉਹਨਾਂ ਨੂੰ,
ਹੂੰ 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 ਜੀ ਜੀ।
ਲੋਕ ਦੇ ਖਿਲਾਫ ਨੇ ਲਗਭਗ। ਪਰ ਪੋਜੀਸ਼ਨ ਇਹ ਸੀ ਕਿ ਵੀ ਉਹਨਾਂ ਦਾ ਇੱਕ ਮੰਤਰੀ ਹੱਕਾਨੀ ਹੈ ਜਿਹੜਾ, ਪਿਛਲੇ ਦਿਨਾਂ ਦੀ ਖਬਰ ਹੈ ਕਿ ਉਹਦੇ ਕੋਲ ਪਾਸਪੋਰਟ ਵੀ ਪਾਕਿਸਤਾਨੀ ਸੀ।
ਹੂੰ ਜੀ।
ਅੱਛਾ, ਉਹ Pakistan ਦੇ ਖਿਲਾਫ ਹੋ ਗਏ।
ਹੂੰ ਹੂੰ ਹੂੰ
ਇਹ ਜਿਹੜੇ ਲੋਕਲ ਕਹਿ ਲਓ, ਵਾਰਲੋਰਡ ਕਹਿ ਲਓ, ਜੋ ਮਰਜ਼ੀ ਕਹਿ ਲਓ, ਉਹਨਾਂ ਕੋਲ ਰੌਕਟ ਲਾਂਚਰ ਕਿੱਥੋਂ ਆ ਜਾਂਦੇ ਨੇ, ਜਿੱਥੇ ਮਤਲਬ ਮਾਮੂਲੀ ਇੰਡਸਟਰੀ ਵੀ ਨਹੀਂ ਹੈ, ਕੋਟੇਜ ਇੰਡਸਟਰੀ ਵੀ ਨਹੀਂ ਹੈ, ਤੇ ਇੰਨੀ ਟੈਕਨੀਕਲ ਜਿਹੜੀ ਮਤਲਬ ਵੈਪਨਰੀ ਹੈ, ਉਹ ਕਿੱਥੋਂ ਆਉਂਦੇ ਨੇ ਹਥਿਆਰ?
ਹੂੰ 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 ਹੂੰ
ਇਹ ਬਿਲਕੁਲ ਇਹ ਸਮਝਣ ਵਾਲੀ ਗੱਲ ਹੈ। ਇਵੇਂ ਹੀ ਅਫਰੀਕਾ ਦੇ ਵਿੱਚ ਹੋਇਆ ਵੀ ਰਵਾਂਡਾ ਵਗੈਰਾ ਦੇ ਵਿੱਚ ਜਿਹੜੇ ਉਹ ਲੋਕ ਬਿਲਕੁਲ ਅਨਪੜ੍ਹ ਲੋਕ, ਪਸ਼ੂਆਂ ਦੇ ਪੱਧਰ ਦੀ ਉਹਨਾਂ ਦੀ ਜ਼ਿੰਦਗੀ, ਤੇ ਹਥਿਆਰ ਉਹਨਾਂ ਕੋਲ ਸਭ ਤੋਂ ਜ਼ਿਆਦਾ ਸਫਿਸਟੀਕੇਟਡ ਪਹੁੰਚ ਜਾਂਦੇ ਨੇ।
ਹੂੰ
ਕੌਣ ਫਾਈਨਾਂਸ ਕਰਦਾ ਇਹਨੂੰ?
ਹੂੰ ਹੂੰ
Iran ਸਟੇਟ ਨੇ ਅਫੀਸ਼ੀਅਲੀ ਬਹੁਤ ਵਾਰੀ ਕਿਹਾ ਹੈ ਕਿ ਸਾਊਦੀ ਅਰੇਬੀਆ ਤੇ ਅਮਰੀਕਾ ਜਿਹੜਾ ਇਹ ਮਿਲੀਟੈਂਟ ਗਰੁੱਪ ਜਿਨ੍ਹਾਂ ਤੇ ਉਹਨੇ ਅਟੈਕ ਕਰਿਆ ਸੀ, ਕਿ ਇਹ ਇਹਨਾਂ ਨੇ 2012 ਚ ਉਹ ਬਣਿਆ ਗਰੁੱਪ, ਕਿ ਇਹਦੀ ਫਾਈਨਾਂਸ ਇਹ ਕਰ ਰਹੇ ਨੇ।
ਹੂੰ ਹੂੰ ਹੂੰ
ਉਹ ਅੱਜ ਦੀ ਡੇਟ ਦੇ ਵਿੱਚ ਇਹ ਹੈ ਕਿ ਬਾਰਡਰ ਬੂਡਰ ਨੇ ਜਿਹੜੇ ਉਹ ਤਾਂ ਐਵੇਂ ਹੀ ਨੇ,
ਹੂੰ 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 ਜੀ ਜੀ।
ਉਹਦੇ ਵਿੱਚ ਜਿਹੜੀਆਂ ਲੜਾਈਆਂ ਨੇ ਉਹ ਇਸ ਕਿਸਮ ਦੀਆਂ ਚੱਲ ਰਹੀਆਂ ਨੇ। ਪਰ ਜਿੰਨੀ
ਯਾਨੀ ਕਿ ਮਾਰਕੀਟ ਪ੍ਰਭਾਵ ਨੇ ਇੰਨਾ ਮਤਲਬ ਅੱਗਾ ਆਪਣਾ ਸੰਭਾਲ ਲਿਆ ਕਿ ਜਿਹੜੇ ਬਾਰਡਰ ਨੇ ਉਹ ਬੜੇ ਮਨਫੀ ਹੋ ਕੇ ਰਹਿ ਗਏ ਨੇ ਇਸ ਮਾਮਲੇ ਦੇ ਵਿੱਚ।
ਬਿਲਕੁਲ ਜੀ ਬਿਲਕੁਲ, ਤੁਸੀਂ ਇਹ ਦੇਖੋ ਕਿ ਜਿਹੜੀ ਯੂਕਰੇਨ ਦੀ ਲੜਾਈ ਸੀ ਉਹਦੇ 'ਚ ਕਿੰਨੇ ਸਾਰੇ ਲੋਕ ਉਹ ਕਹਿੰਦੇ ਜੀ ਇਹ ਪ੍ਰਾਈਵੇਟ ਆਰਮੀ ਹੈ, ਮੈਨੂੰ ਦੱਸੋ, ਪ੍ਰਾਈਵੇਟ ਆਰਮੀ ਭਿੰਡਰ ਸਾਹਿਬ ਰਾਤੋਂ ਰਾਤ ਬਣ ਜਾਂਦੀ ਹੈ?
ਹੂੰ ਹੂੰ ਹੂੰ
ਪਰ ਕੋਈ ਇਹ ਇੰਨੀਆਂ ਜਿਹੜੀਆਂ ਅੱਜ ਦੀਆਂ ਸਟੇਟਾਂ ਨੇ, ਇਹ ਤਾਂ ਆਪਾਂ ਆਹ ਪ੍ਰੋਗਰਾਮ ਕਰ ਰਹੇ ਹਾਂ, ਤੁਸੀਂ ਕਿਸੇ ਨੂੰ ਫੋਨ ਕਰੋ ਉਹ ਵੀ ਸਟੇਟ ਸੁਣ ਰਹੀ ਹੁੰਦੀ ਹੈ।
ਬਿਲਕੁਲ ਬਿਲਕੁਲ।
ਰੋਲ ਹੈ ਕਿ ਲੋਕਾਂ ਦੇ ਸਾਹ ਵੀ ਗਿਣ ਲੈਂਦੇ ਨੇ।
ਹੂੰ ਹੂੰ ਨੈਚੁਰਲੀ
ਵੀ ਆਰਮੀ ਕਿੱਥੇ ਬਣ ਗਈ ਹੈ ਜੀ ਏਡੀ ਵੱਡੀ?
ਹੂੰ ਹੂੰ ਹੂੰ
ਇਹ ਜਿਹੜਾ ਟੈਰਰਿਜ਼ਮ ਹੈ ਵਰਲਡ ਪੱਧਰ ਦੇ ਉੱਪਰ ਹੀ, ਇਹ ਸਟੇਟ ਸਪਾਂਸਰਡ ਹੈ। ਜੇ ਇੱਕ ਸਟੇਟ ਨਹੀਂ ਕਰਦੀ, ਦੂਜੀ ਕਰ ਦਿੰਦੀ ਹੈ। ਅਸੀਂ ਸ਼੍ਰੀਲੰਕਾ ਦੇ ਵਿੱਚ ਤਾਮਿਲ ਸੀ ਜਿਹੜੇ, ਉਹਨਾਂ ਨੂੰ ਆਪਣੀ ਸਟੇਟ ਨੇ ਫਾਈਨਾਂਸ ਕਰਿਆ ਨਾ, ਕਿੱਡੇ ਉਹਨਾਂ ਕੋਲ ਤੋਪਾਂ, ਟੈਂਕ ਸਾਰਾ ਕੁਝ ਆ ਗਏ। ਮੁੜ ਕੇ ਜਦੋਂ ਉਹਨਾਂ ਨੇ ਹੱਥ ਖਿੱਚ ਲਿਆ ਤਾਂ ਉਹ ਖਤਮ ਹੋ ਗਏ ਵਿਚਾਰੇ। ਕਿੱਥੇ ਨੇ ਪ੍ਰਭਾਕਰਨ ਹੋਣੀ, ਮੈਨੂੰ ਦੱਸੋ?
ਬਿਲਕੁਲ ਬਿਲਕੁਲ।
ਇਹ ਪਾਪੂਲੇਸ਼ਨ ਦੇ ਕੁਝ ਹਿੱਸਿਆਂ ਨੂੰ ਜਿਹੜੇ ਕਿ ਕਲਚਰਲੀ ਡਿਫਰੈਂਟ ਨੇ, ਚਾਹੇ ਉਹ ਬਲੋਚ ਨੇ, ਚਾਹੇ ਉਹ ਕੁਰਦ ਨੇ, ਚਾਹੇ ਉਹ ਪੰਜਾਬੀ ਨੇ, ਚਾਹੇ ਕੋਈ ਨੇ, ਚਾਹੇ ਤਾਮਿਲ ਸੀ, ਸਟੇਟਾਂ ਯੂਜ਼ ਕਰ ਰਹੀਆਂ ਨੇ ਅਸਲ ਦੇ ਵਿੱਚ ਉਹਨਾਂ ਦੇ ਕੁਝ ਹਿੱਸਿਆਂ ਨੂੰ।
ਹੂੰ ਹੂੰ
ਉਹਦੇ ਫਾਇਦੇ ਬੜੇ ਹੁੰਦੇ ਨੇ। ਇੱਕ ਤਾਂ ਲੋਕ ਪਿੱਛੇ ਉਜਾੜਾ ਪੈ ਜਾਂਦਾ, ਗਰੀਬੀ ਹੋ ਜਾਂਦੀ ਹੈ, ਤੁਸੀਂ ਉਹਨਾਂ ਨੂੰ ਜਿਵੇਂ ਮਰਜ਼ੀ ਵਰਤੀ ਜਾਓ, ਡੰਗਰਾਂ ਦੇ ਪੱਧਰ ਤੇ ਉਹਨਾਂ ਨੂੰ ਪਸ਼ੂਆਂ ਦੇ ਪੱਧਰ ਤੇ ਰਿਡਿਊਸ ਕਰ ਦਿੰਦੇ ਨੇ। ਦੂਜਾ ਜਿੰਨਾ ਮਰਜ਼ੀ ਲੁੱਟੀ ਜਾਓ, ਕੋਈ ਬੋਲਦਾ ਨਹੀਂ, ਤੇ ਕੁਝ ਕੁ ਲੀਡਰ ਉਹਨਾਂ ਚੋਂ ਖੜੇ ਕਰ ਲਓ। ਇਹ ਨਵੀਂ ਕਿਸਮ ਦਾ ਇੰਪੀਰੀਅਲਿਜ਼ਮ ਕਹਿ ਲਓ ਜਿਹੜਾ ਟੈਰਰਿਜ਼ਮ ਨਾਲ ਜੁੜਿਆ ਹੋਇਆ, ਇਹ ਸਾਰੀ ਦੁਨੀਆ 'ਚ ਚੱਲ ਰਿਹਾ।
ਹੂੰ ਹੂੰ
ਏਸ਼ੀਆ ਤੇ ਅਫਰੀਕਾ ਦੇ ਵਿੱਚ ਜ਼ਿਆਦਾ ਹੈ। ਸੋ ਹੁਣ ਇੱਧਰਲੇ ਪਾਸੇ ਨੂੰ ਗੱਲ ਤੁਰੀ ਹੋਈ ਹੈ, ਉਹਦਾ ਹਿੱਸਾ ਹੀ ਹੈ, ਉਹਦੀ ਲੜੀ ਹੈ, ਸਮਝ ਕੇ ਚੱਲੋ ਤੁਸੀਂ ਇਹ ਗੱਲ।
ਡਾਕਟਰ ਸਾਹਿਬ, ਜਿਵੇਂ ਕਿ Bharat ਦੇ ਵੱਡੇ ਹਿੱਸੇ ਦੇ ਨਾਲ ਜਿਹੜੀ ਸਰਹੱਦ ਚਾਈਨਾ ਦੀ ਪੈਂਦੀ ਹੈ, ਤੇ ਦੂਜੇ ਬੰਨੇ ਚਾਈਨਾ Iran ਤੇ Pakistan ਤੇ ਚੰਗਾ ਪ੍ਰਭਾਵ ਛੱਡ ਰਿਹਾ, ਕਹਿਣ ਦਾ ਭਾਵ ਕਿ ਨਿਵੇਸ਼ ਵੀ ਕਾਫੀ ਇਹਨਾਂ ਦਾ ਉੱਥੇ ਹੋਇਆ। ਤਾਂ Bharat ਲਈ ਤਾਂ ਫਿਰ ਕਈ ਪਾਸੇ ਤੋਂ ਇੱਕ ਵੱਡਾ ਖਤਰਾ ਹੈ, ਇੱਕ ਬੰਨੇ Pakistan, ਇੱਕ ਬੰਨੇ ਚਾਈਨਾ ਹੈ। ਤੇ ਜਿਹੜਾ ਅਗਲਾ ਆਪਾਂ ਥਰਡ ਵਾਰ ਦੀ ਗੱਲ ਕਰ ਰਹੇ ਹਾਂ, ਤਾਂ ਖਤਰੇ ਦੇ ਵੱਡੇ ਮੋੜ ਉੱਤੇ ਮੰਨਿਆ ਜਾ ਸਕਦਾ ਜੇ ਆਪਾਂ ਵਿਅਕਤੀਗਤ ਲਿਹਾਜ਼ ਉੱਤੇ ਵਿਅਕਤੀਗਤ ਦੇਸ਼ ਦੀ ਗੱਲ ਕਰ ਲਈਏ ਆਪਣੇ Bharat.
ਦੇਖੋ, ਸਾਡੀ ਜਿਹੜੀ ਫੋਰਨ ਪਾਲਿਸੀ ਹੈ ਨਾ ਭਿੰਡਰ ਸਾਹਿਬ, ਉਹ ਬਹੁਤ ਹੀ ਦਿਲਚਸਪ ਹੈ ਜੇ ਕਿਤੇ ਲਿਖੀ ਜਾਵੇ। 2014 ਤੋਂ ਬਹੁਤ ਇੰਟਰਸਟਿੰਗ ਹੈ ਇਹ। ਪਹਿਲਾਂ ਤਾਂ ਇੱਕ ਕਿਸਮ ਦੀ ਸੀ ਨਾਨ ਅਲਾਈਨ ਮੂਵਮੈਂਟ ਦੇ ਵਿੱਚ ਸੀਗੇ ਅਸੀਂ, ਰੂਸ ਇੱਕ ਪਾਸੇ ਸੀ, ਅਮਰੀਕਾ ਇੱਕ ਪਾਸੇ ਸੀ, ਜਿਹੜੇ ਵਿੱਚ ਵਿਚਾਲੇ ਦੇ ਕੰਟਰੀ ਦਾ ਲੀਡਰ ਇੰਡੀਆ ਸੀ ਕਿਸੇ ਟਾਈਮ, ਨਹਿਰੂ ਦੇ ਟਾਈਮ, ਜਿਹਨੂੰ ਨਾਮ ਕਹਿੰਦੇ ਸੀ ਨਾਨ ਅਲਾਈਨਡ ਮੂਵਮੈਂਟ।
ਹੂੰ ਹੂੰ ਹੂੰ
ਹੌਲੀ ਹੌਲੀ ਇੰਦਰਾ ਗਾਂਧੀ ਦੇ ਟਾਈਮ ਖਤਮ ਹੋਈ, ਅਸੀਂ ਰੂਸ ਵੱਲ ਜ਼ਿਆਦਾ ਝੁਕ ਗਏ। ਜਿਹੜੀ 2014 ਤੋਂ ਹੋਈ ਉਹ ਤਾਂ ਬਹੁਤ ਹੀ ਦਿਲਚਸਪ ਹੈ। ਬਿਲਕੁਲ ਮੈਂ ਸਮਝਦਾ ਵੀ ਇਹ ਵਿਦਆਊਟ ਸਕ੍ਰਿਪਟ ਜਿਵੇਂ ਕੋਈ ਡਰਾਮਾ ਕਰ ਰਿਹਾ ਹੁੰਦਾ ਨਾ, ਉਦਾਂ ਦੀ ਚੱਲ ਰਹੀ ਹੈ। ਇਹ ਪਹਿਲੀ ਵਾਰੀ ਹੋਇਆ ਇੰਡੀਆ ਕੀ ਮੇਰੇ ਖਿਆਲ ਹੋਰ ਕਿਤੇ ਵੀ ਨਹੀਂ ਹੋਇਆ ਹੁਣ।
ਹੂੰ ਹੂੰ ਹੂੰ
ਦੇਸ਼ ਦਾ ਮਿਨਿਸਟਰ ਬਿਨਾਂ ਬੁਲਾਏ ਵਿਆਹ ਤੇ ਚਲਿਆ ਗਿਆ ਨਵਾਜ਼ ਸ਼ਰੀਫ ਦੇ, ਜਾ ਕੇ ਜੱਫੀਆਂ ਜਾਵੇ, ਕੋਈ ਪ੍ਰੋਟੋਕੋਲ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਹੂੰ ਹੂੰ ਹੂੰ
ਅੱਛਾ, ਮੁੜ ਕੇ ਥੋੜੀ ਦੇਰ ਬਾਅਦ ਉਹਨਾਂ ਨੇ ਪਠਾਨਕੋਟ 'ਚ ਹਮਲਾ ਕਰਤਾ। ਅਸੀਂ ਪਠਾਨਕੋਟ ਦੇ ਵਿੱਚ ਉਹਨਾਂ ਦੀ ਜਿਹੜੀ ਸੀਕ੍ਰੇਟ ਏਜੰਸੀ ਸੀ ਉਹਨੂੰ ਸੱਦ ਲਿਆ ਇੱਥੇ ਇਨਵੈਸਟੀਗੇਸ਼ਨ ਕਰਨ ਲਈ। ਤਾਂ ਉਹ ਥਾਣਾ ਹੀ ਹੁੰਦਾ ਇੱਕ ਕਿਸਮ ਦਾ। ਅਸੀਂ ਉਹਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਫਿਰ ਅਸੀਂ ਪੁਲਵਾਮਾ ਜੀ, ਫਿਰ ਅਸੀਂ ਸਰਜੀਕਲ ਸਟ੍ਰਾਈਕ ਵੀ, ਮਤਲਬ ਤੁਸੀਂ ਦੇਖੋ ਨਾ ਕਿ ਕਿਉਂਕਿ ਸਾਨੂੰ ਇਲੈਕਸ਼ਨਾਂ 'ਚ ਜੋ ਸੂਟ ਕਰਦਾ ਪ੍ਰੋਪੇਗੰਡੇ ਦੇ ਤੌਰ ਤੇ, ਅਸੀਂ ਉਹ ਉਹ ਅਸੀਂ ਪਾਲਿਸੀ ਸਮਝ ਰਹੇ ਹਾਂ। ਹੋ ਇਹ ਰਿਹਾ ਕਿ Pakistan ਵੀ ਉਹਨਾਂ ਦੇ ਇਨਫਲੂਐਂਸ ਚਲਿਆ ਗਿਆ, ਸ਼੍ਰੀਲੰਕਾ ਵੀ ਚਲਿਆ ਗਿਆ, ਮਾਲਦੀਵਸ ਵਰਗੇ ਮੁਲਕ ਨੇ ਜਿਹੜੇ, ਉਹਨਾਂ ਨੇ ਸਾਨੂੰ ਥ੍ਰੈਟ ਕਰਤਾ ਕਿ ਮਾਰਚ ਤੱਕ ਆਪਣਾ ਇੱਥੋਂ ਤੁਸੀਂ ਫੌਜਾਂ ਫੂਜਾਂ ਕੱਢੋ ਆਪਣੀਆਂ, ਜਿਹਦੀ ਐਗਜ਼ਿਸਟੈਂਸ ਹੀ ਨਹੀਂ, ਸੂਈ ਮਾਤਰ ਮਤਲਬ ਜਗ੍ਹਾ ਹੈ ਉਹਦੀ ਇੰਡੀਆ ਦੇ ਮੁਕਾਬਲੇ। ਸੋ ਅੱਖਾਂ ਦਿਖਾਉਣ ਲੱਗ ਗਏ। ਪਰ ਚਾਈਨਾ ਇੰਨੀ ਸਾਰੀ ਜਗ੍ਹਾ ਦੱਬੀ ਬੈਠਾ ਹੈ ਔਰ ਸਾਡੇ ਫੋਰਨ ਮਿਨਿਸਟਰ ਕਹਿ ਰਹੇ ਨੇ ਕਿ ਜੀ ਉਹ ਬਹੁਤ ਵੱਡੀ ਇਕੋਨੋਮੀ ਹੈ, ਅਸੀਂ ਛੋਟੀ ਇਕੋਨੋਮੀ ਹੈ, ਅਸੀਂ ਉਹਦਾ ਕੀ ਕਰ ਸਕਦੇ ਹਾਂ? ਉੱਥੇ ਤਾਂ ਲਗਭਗ ਅਸੀਂ ਸਰੈਂਡਰ ਕਰਤਾ। ਜਿਹੜੀ ਪੀਪਲਜ਼ ਲਿਬਰੇਸ਼ਨ ਆਰਮੀ ਦਾ ਜਿਹੜੇ ਕਹਿ ਲਓ ਚਾਈਨਾ ਦੇ ਵਫਦ RSS ਦੇ ਹੈੱਡਕੁਆਟਰ ਚ ਆਉਂਦੇ ਨੇ ਮਿਲਣ, ਚਾਈਨੀਜ਼ ਕਮਿਊਨਿਸਟ ਪਾਰਟੀ ਦੇ, ਤੁਸੀਂ ਦੇਖੋ ਨਾ ਫਿਰ ਕਿ ਲੈਵਲ, ਔਰ ਸਾਡੀ ਇਕੋਨੋਮੀ ਹੈ ਜਿਹੜੀ, ਉਹਦੇ ਚ ਉਹਨਾਂ ਦੀ ਇਨਵੈਸਟਮੈਂਟ ਜੇ ਤੁਸੀਂ ਦੇਖੋਗੇ, ਅਸੀਂ ਵੱਡੇ ਤੋਂ ਵੱਡਾ ਕੀ ਕਰਦੇ ਹਾਂ ਜੀ, ਅਸੀਂ ਉਹਨਾਂ ਦੀਆਂ ਦੋ ਐਪਸ ਬੰਦ ਕਰਤੀਆਂ। ਮਤਲਬ ਇਹ ਸਰਕਾਰ ਹੈ ਜਿਹੜੀ ਇਹ ਟਰੋਲ ਆਰਮੀ ਦੇ ਸਿਰ ਦੇ ਉੱਪਰ ਖੜੀ ਹੈ ਕਿ ਅਸੀਂ ਟਰੋਲਿੰਗ ਕਰਕੇ ਹਰਾ ਦਾਂਗੇ ਸਾਰੀ ਦੁਨੀਆ ਨੂੰ। ਇਹ ਬਹੁਤ ਬੜੇ ਭੁਲੇਖੇ 'ਚ ਨੇ। ਇਹ ਤਾਂ ਅਸੀਂ ਤਾਂ ਇੱਕ ਕਿਸਮ ਦੇ ਨਾਲ ਘਿਰੇ ਹੋਏ ਹਾਂ, ਸਾਡੇ ਕੋਲ ਕੋਈ ਬਾਹਲੇ ਰਸਤੇ ਨਹੀਂ ਹਨ, ਪਰ ਸਾਡਾ ਐਸੈਟ ਇਹ ਹੈ ਵੀ ਸਾਡੇ ਲੋਕ ਐਸੈਟ ਨੇ।
ਜੀ।
ਬਹੁਤ ਸਾਰੀ ਹੈ, ਲੋਕਾਂ ਦੀ ਡਾਈਵਰਸਿਟੀ ਬਹੁਤ ਜ਼ਿਆਦਾ ਹੈ, ਲੋਕ ਸਾਡੇ ਮਤਲਬ ਦਲੇਰ ਵੀ ਨੇ ਉਸ ਹਿਸਾਬ ਦੇ ਨਾਲ ਕਹਿ ਲਓ, ਲੜਦੇ ਹੈਗੇ ਨੇ। ਪਰ ਇਹ ਹੈ ਵੀ ਹਾਲਾਤ ਮਾੜੀ ਹੈ। ਅਸੀਂ ਤਾਂ ਅਗਨੀਵੀਰ ਕਰਕੇ ਫੌਜ ਤਾਂ ਅਸੀਂ ਖਤਮ ਕਰ ਰਹੇ ਹਾਂ।
ਜੀ।
ਜੋ ਪੋਜੀਸ਼ਨ ਜਿੱਧਰ ਨੂੰ ਅਸੀਂ ਚੱਲ ਰਹੇ ਹਾਂ, ਅਸੀਂ ਉਹ ਚਾਈਨਾ ਨਾਲ ਜੇ ਅਸੀਂ ਮੁਕਾਬਲਾ ਕਰੀਏ ਪਾਪੂਲੇਸ਼ਨ ਦੇ ਵਿੱਚ ਵੀ, ਜਿੰਨੀ ਸ਼ਾਸਿਤ ਪਾਪੂਲੇਸ਼ਨ ਹੈ ਉਹਨਾਂ ਦੇ ਕੋਲ, ਜਿੰਨੇ ਡਿਸਪਲਿਨਡ ਵਰਕਰ ਨੇ ਤੇ ਜਿੰਨਾ ਇਨਡਿਸਪਲਿਨ ਹੈ, ਸਾਡੇ ਤਾਂ ਅਸੀਂ ਭੀੜ ਤੰਤਰ ਖੜਾ ਕੀਤਾ ਹੋਇਆ। ਪਰ ਇਹ ਸਾਡੇ ਡਾਈਵਰਸਿਟੀ ਬਹੁਤ ਜ਼ਿਆਦਾ ਸੀ, ਉਹ ਡਾਈਵਰਸਿਟੀ ਨੂੰ ਇੱਕ ਮਤਲਬ ਹੈਲਦੀ ਉਹਦੇ ਸਟੇਟ ਦੇ ਤੌਰ ਤੇ ਵਰਤਣ ਦੀ ਬਜਾਏ, Pakistan ਦੀ ਵੀ ਸਾਡੇ ਵਰਗੀ ਓਪੋਜੀਸ਼ਨ ਹੈ, ਉਹ ਆਪਣੀ ਕਮਜ਼ੋਰੀ ਬਣਾ ਲਿਆ। ਅਸੀਂ ਆਪਸ ਦੇ ਵਿੱਚ ਲੜ ਕੇ ਭਿੜ ਕੇ ਐਵੇਂ ਰੰਗਾਂ ਪਿੱਛੇ, ਕੱਪੜਿਆਂ ਪਿੱਛੇ, ਖਾਣੇ ਪਿੱਛੇ ਝਗੜੇ ਖੜੇ ਕਰ ਕਰਕੇ ਅਸੀਂ ਮੁਲਕ ਨੂੰ ਅੰਦਰੋਂ ਤਾਂ ਵੰਡਿਆ ਹੀ ਹੋਇਆ। ਇਹ ਅਸੀਂ ਬੜੇ ਮਤਲਬ ਵੀਕ ਪੁਆਇੰਟ ਤੇ ਬੈਠੇ ਹਾਂ ਉਸ ਹਿਸਾਬ ਦੇ ਨਾਲ। ਪਰ ਇਹ ਹੈ ਕਿ ਇਹ ਇੱਕ ਮੌਕਾ ਹੈ, ਜੇ ਕੋਈ ਵਿਜ਼ਨਰੀ ਸਾਡੇ ਲੀਡਰ ਹੋਣ ਇਹ, ਤਾਂ ਇਹ ਮਤਲਬ ਇੱਕ ਵੱਡੀ ਸ਼ਕਤੀ ਦੇ ਤੌਰ ਤੇ ਅਸੀਂ ਇਮਰਜ ਕਰ ਸਕਦੇ ਹਾਂ, ਕਿਉਂਕਿ ਲੜਾਈ ਦੇ ਵਿੱਚੋਂ ਰੂਸ ਨੇ ਤਾਂ ਨੁਕਸਾਨ ਹੀ ਕਰਾਉਣਾ। ਚਾਈਨਾ ਸਿੱਧਾ ਨਹੀਂ ਲੜ ਰਿਹਾ ਅਜੇ, ਉਹਦੀ ਇਨਵੈਸਟਮੈਂਟ ਨਹੀਂ ਹੋ ਰਹੀ, ਉਹ ਸਟਰੋਂਗ ਹੋ ਰਿਹਾ ਉਹਦੇ ਵਿੱਚ ਇਕੋਨੋਮੀ ਦੇ ਤੌਰ ਤੇ। ਅਸੀਂ ਯੂਜ਼ ਕਰ ਸਕਦੇ ਹਾਂ ਸਿਚੁਏਸ਼ਨ ਨੂੰ ਬਹੁਤ ਅੱਛੇ ਤੌਰ ਤੇ, ਪਰ ਮੇਰਾ ਨਹੀਂ ਖਿਆਲ ਕਿ ਇੰਨਾ ਵਿਜ਼ਨ ਹੈਗਾ। ਅਸੀਂ ਉਧਾਰੀ ਅਧੂਰੀਆਂ ਲੈ ਕੇ ਗੱਲਾਂ ਇੱਧਰੋਂ ਉੱਧਰੋਂ ਮਤਲਬ ਕੰਮ ਚਲਾ ਰਹੇ ਹਾਂ। ਸੋ ਦੇਖੋ ਕਿੱਧਰ ਨੂੰ ਤੁਰਦੀ ਹੈ।
ਉੱਦਾਂ ਵੀ ਡਾਕਟਰ ਸਾਹਿਬ, ਦੇਸ਼ ਦੇ ਵਿੱਚ ਜਿਹੜੀ ਆਮ ਚੋਣ ਹੈ, ਹੁਣ ਕੁਛ ਹੀ ਮਹੀਨੇ ਰਹਿ ਗਏ ਨੇ, ਤਾਂ ਇਹਦੇ ਵਿੱਚ ਸੱਤਾ ਧਿਰ ਦਾ ਇੱਕ ਇੱਦਾਂ ਦਾ ਵੀ ਇਰਾਦਾ ਹੋਏਗਾ ਕਿ ਇਹ ਜਿਹੜੇ ਹਾਲਾਤ ਬਣੇ ਨੇ Iran Pakistan ਦੇ, ਕੋਈ ਇਹਦੇ ਵਿੱਚੋਂ ਅਸੀਂ ਕੋਈ ਸਿਆਸੀ ਪੱਤਾ ਹਾਸਲ ਕਰੀਏ ਸੱਤਾ ਹਥਿਆਉਣ ਲਈ, ਕੋਈ ਇੱਦਾਂ ਦਾ ਇਰਾਦਾ, ਉਹਦੇ ਨਾਲ ਕਈ ਵਾਰੀ ਐਂ ਹੁੰਦਾ ਕਿ ਪੂਰੇ ਮੁਲਕ ਦਾ ਨੁਕਸਾਨ ਹੋਣ ਦਾ ਵੀ ਖਦਸ਼ਾ ਬਣ ਉੱਠਦਾ। ਇੱਦਾਂ ਦਾ ਵੀ ਕੋਈ ਸਾਹਮਣੇ ਆ ਰਿਹਾ ਕਲੂ ਜਾਂ ਕੋਈ?
ਦੇਖੋ, ਅਜੇ ਤਾਂ ਕੋਈ ਭਿੰਡਰ ਸਾਹਿਬ ਨਹੀਂ ਲੱਗ ਰਹੀ ਗੱਲ। ਮੇਰਾ ਖਿਆਲ ਹੈ ਉਹ ਮੰਦਰ ਦੇ ਨਾਲ ਹੀ ਉਹਨਾਂ ਨੂੰ ਲੱਗਦਾ ਵੀ ਅਸੀਂ ਕਰ ਲਾਂਗੇ ਇੰਨਾ ਕੁ, ਜਿੰਨੀ ਲਹਿਰ ਜਿਹੀ ਚਲਾ ਲਈ ਆ ਉਹਨਾਂ ਨੇ ਇੱਕ ਕਿਸਮ ਦੀ। ਦੂਜਾ ਵਿੱਚ ਵਿੱਚ ਦੀ ਉਹਨਾਂ ਦੀ ਜਿਹੜਾ IT cell ਹੈ, ਉਹ ਬਹੁਤ ਸਿਆਣੀਆਂ ਗੱਲਾਂ ਕਰਦਾ ਹੁੰਦਾ, ਉਹਨੂੰ ਧਿਆਨ ਨਾਲ ਦੇਖਣਾ ਚਾਹੀਦਾ। ਉਹਨਾਂ ਨੇ ਕਿਹਾ ਸੀ ਵੀ ਅਸੀਂ ਜਿਹੜੀ ਮਤਲਬ Pakistan ਆਕੂਪਾਈਡ ਕਸ਼ਮੀਰ ਹੈ, ਉਹਦੇ ਤੇ ਅਸੀਂ ਕਬਜ਼ਾ ਕਰਨਾ।
ਹੂੰ ਜੀ ਜੀ ਜੀ
ਉਹ ਇਸ਼ਾਰੇ ਸੀਗੇ ਕਿ ਜੇ ਨਾ ਆਪਣੇ ਹੱਕ ਦੇ ਵਿੱਚ ਲਹਿਰ ਚੱਲਦੀ ਹੋਈ ਤਾਂ ਅਸੀਂ ਥੋੜਾ ਜਿਹਾ ਛੋਟਾ ਜਿਹਾ ਇੱਕ ਜਾਅਲੀ ਜਿਹਾ ਹਮਲਾ ਕਰਕੇ, ਜਿਸ ਤਰ੍ਹਾਂ ਸਰਜੀਕਲ ਸਟ੍ਰਾਈਕ ਕਰੀ ਸੀ, ਤਾਂ ਦਾ ਫਿਰ ਅਸੀਂ ਇੱਕ ਮਾਹੌਲ ਕ੍ਰੀਏਟ ਕਰ ਦਾਂਗੇ, ਕਿਉਂਕਿ ਮੀਡੀਆ ਤਾਂ ਹੈਗਾ ਹੀ ਹੈ, ਗੋਦੀ ਮੀਡੀਆ ਨੇ ਤਾਂ ਢੋਲ ਵਜਾਉਣਾ, ਨਾਲ ਦੀ ਨਾਲ ਹੀ ਵਜਾ ਦੇਣਾ ਉਹਨੇ ਤਾਂ।
ਹੂੰ ਹੂੰ ਹੂੰ
ਪਰ ਮੈਨੂੰ ਲੱਗਦਾ ਉਹਦੀ ਲੋੜ ਨਹੀਂ ਲੱਗ ਰਹੀ, ਕਿਉਂਕਿ ਸੱਤਾ ਧਿਰ ਵੈਸੇ ਹੀ ਕੌਨਫੀਡੈਂਟ ਪੋਜੀਸ਼ਨ 'ਚ ਹੈ ਤੇ ਦੂਜੀ ਧਿਰ ਕੋਈ ਸਾਹਮਣੇ ਉਨੀ ਅਜੇ ਪਾਇਦਾਰ ਖੜੀ ਨਹੀਂ ਹੋ ਰਹੀ ਮੈਨੂੰ ਲੱਗਦਾ।
ਹੂੰ ਹੂੰ ਆਹ ਹਾਲਾਤ ਨਹੀਂ ਬਣ ਕੇ ਸਾਹਮਣੇ ਆ ਰਹੇ, ਹਾਲਾਂਕਿ ਕੋਸ਼ਿਸ਼ਾਂ ਵੱਡੇ ਪੱਧਰ ਉੱਤੇ ਨੇ, ਕਈ ਵਾਰੀ ਸੰਭਾਵਨਾ ਉੱਠਦੀਆਂ ਨੇ, ਪਰੰਤੂ ਅੱਗੇ ਜਾ ਕੇ ਫੇਰ
ਉਹ ਮੇਰੇ ਖਿਆਲ ਰੋਕ ਸਕਣ। ਜਿਹੜਾ ਇੰਡੀਆ ਫਰੰਟ ਹੈ, ਅੱਜ ਦੀ ਡੇਟ ਨੂੰ ਜੇ ਆਪਾਂ ਨਿਗਾਹ ਮਾਰੀਏ, ਉਹਨਾਂ ਦੀ ਸਮਰੱਥਾ ਇਹਨਾਂ ਦੇ ਮੁਕਾਬਲੇ ਖੜੇ ਹੋਣ ਦੀ ਨਹੀਂ ਹੈ।
ਹੂੰ ਹੂੰ ਹੂੰ
ਤੋ ਇਹਨਾਂ ਕੋਲ ਏਜੰਡਾ ਵੀ ਹੈ ਧਰਮ ਦਾ ਕਹਿ ਲਓ, ਇਹਨਾਂ ਕੋਲ ਆਰਗੇਨਾਈਜੇਸ਼ਨ ਵੀ ਹੈ RSS ਦੀ ਕਹਿ ਲਓ, ਇਹਨਾਂ ਕੋਲ ਫੰਡਿੰਗ ਵੀ ਹੈ ਕਾਰਪੋਰੇਟ ਜਿਹੜੇ ਕਰੋਨੀ ਕੈਪੀਟਲਿਜ਼ਮ ਹੈ ਉਹਦੀ। ਸੋ ਫਿਲਹਾਲ ਮੇਰਾ ਖਿਆਲ ਹੈ ਇਹ ਬਹੁਤ ਸੋਹਣਾ ਚੱਲ ਰਹੇ ਨੇ, ਪਰ ਲੈ ਜਾਣਗੇ ਬੜੇ ਆਰਾਮ ਨਾਲ। ਸੋ ਇਸ ਕਰਕੇ ਇਹਨਾਂ ਨੂੰ ਜ਼ਰੂਰਤ ਨਹੀਂ ਹੈ ਇਹਦੀ। ਪਰ ਜੇ ਇਸ ਤਰ੍ਹਾਂ ਦਾ ਕਮਲ ਕੁੱਟਣਗੇ, ਕਈ ਵਾਰ ਉਹ ਪੁੱਠਾ ਵੀ ਪੈ ਜਾਂਦਾ ਹੁੰਦਾ।
ਹੂੰ ਜੀ
ਇਹਦੀ ਜਿਹੜੀ ਹਾਲਤ ਹੈ ਅੱਜ ਦੀ, ਇਹਦੇ 'ਚ ਕੁਝ ਵੀ ਹੋ ਸਕਦਾ।
ਹੂੰ ਹੂੰ
ਪਾਸੇ ਨੂੰ ਤੁਰ ਰਿਹਾ ਸੰਸਾਰ। ਦੇਖੋ, ਉਹ ਛੋਟਾ ਜਿਹਾ ਇੱਕ ਟੈਰਰਿਸਟ ਗਰੁੱਪ ਸੀ ਹਮਾਸ, ਜਿਹੜਾ ਕਹਿੰਦੇ ਸੀ, ਆਪਾਂ ਵੀ ਪ੍ਰੋਗਰਾਮ ਕੀਤਾ ਸੀ।
ਹਾਂਜੀ ਹਾਂਜੀ ਬਿਲਕੁਲ।
ਡੇਟ ਤੱਕ ਉਹਨਾਂ ਤੋਂ ਸੂਤ ਨਹੀਂ ਆ ਰਿਹਾ ਉਹ ਤੇ ਕਾਰਪੈਟਿੰਗ ਬੰਬਿੰਗ ਕਰਨ ਦੇ ਨਾਲ 24,000 ਬੰਦਾ ਮਾਰਨ ਦੇ ਬਾਵਜੂਦ ਵੀ
ਹੂੰ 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 ਜੀ
ਉੱਥੇ ਕੁਝ ਨਹੀਂ, ਉਹਨਾਂ ਤੋਂ ਸੰਭਲ ਨਹੀਂ ਰਿਹਾ ਕੰਮ। ਉਹ ਅਮਰੀਕਾ ਨੂੰ ਵੀ ਆਪਣੇ ਜਹਾਜ਼ ਵਾਪਸ ਕਰਨੇ ਪੈ ਰਹੇ ਨੇ। ਪਰ ਅੱਜ ਉਹਨਾਂ ਨੇ ਜਿਹੜੇ ਉਹ ਅਟੈਕ ਕਰਦੇ ਨੇ, ਹੌਥੀ ਜਿਹੜਾ ਗਰੁੱਪ ਹੈ, ਉਹਨਾਂ ਨੇ ਕਿਹਾ ਵੀ ਅਸੀਂ ਚੀਨ ਤੇ ਰੂਸ ਦੇ ਜਿਹੜੇ ਜਹਾਜ਼ ਨੇ ਉਹਨਾਂ ਤੇ ਅਟੈਕ ਨਹੀਂ ਕਰਾਂਗੇ।
ਹੂੰ ਹੂੰ ਹੂੰ
ਵਰਲਡ ਸਾਡੇ ਸਾਹਮਣੇ ਵੰਡਿਆ ਜਾ ਰਿਹਾ ਹੈ, ਪਰ ਹੌਲੀ ਹੌਲੀ ਇੰਚਿੰਗ ਟੁਵਰਡ, ਜਿਵੇਂ ਕਹਿੰਦੇ ਨਾ, ਥਰਡ ਵਰਲਡ ਵਾਰ।
ਹੂੰ ਹੂੰ
ਇਹ ਇੱਕ ਖਤਰਨਾਕ ਸਿਚੁਏਸ਼ਨ ਹੈ ਬਹੁਤ ਜ਼ਿਆਦਾ। ਇਹ 'ਚ ਬਹੁਤ ਹੀ ਖਾਸ ਕਰਕੇ ਆਪਣੇ ਮੁਲਕ ਨੂੰ ਤਾਂ ਬਹੁਤ ਹੀ ਸੋਚ ਸਮਝ ਕੇ ਫੂਕ ਫੂਕ ਕੇ ਪੈਰ ਧਰਨ ਵਾਲੀ ਗੱਲ ਹੈ।
ਹੂੰ ਹੂੰ ਬਿਲਕੁਲ ਬਿਲਕੁਲ।
ਇਲੈਕਸ਼ਨਾਂ ਦੇ ਹਿਸਾਬ ਨਾਲ ਸੋਚਣ ਵਾਲਾ ਮਸਲਾ ਨਹੀਂ, ਇਹ ਤਾਂ ਦੁਨੀਆ ਦੀ ਸਾਰੀ ਮਨੁੱਖਤਾ ਨੇ ਜਿਉਣਾ ਕਿ ਨਹੀਂ ਜਿਉਣਾ, ਇਦਾਂ ਦਾ ਵੱਡਾ ਸਵਾਲ ਹੈ।
ਹੂੰ ਹੂੰ ਬਿਲਕੁਲ ਬਿਲਕੁਲ। ਇਨੀ ਦਿਨੀ ਜਿਹੜੇ ਕੌਮਾਂਤਰੀ ਹਾਲਾਤ ਨੇ, ਖਾਸ ਕਰਕੇ Bharat ਦੇ ਗੁਆਂਢ ਦੇ ਵਿੱਚ Pakistan ਤੇ Pakistan ਦੇ Iran ਦੇ ਨਾਲ ਜਿਹੜੇ ਉਪਜੇ ਇੰਨੀ ਦਿਨੀ ਹਾਲਾਤ, ਹਮਲੇ ਵਾਲੀ ਗੱਲ ਜਾਣੀ ਕਿ ਵੱਡੇ ਪੱਧਰ ਤੇ ਬਣ ਗਈ। ਭਾਵੇਂ ਕਿ ਅੱਤਵਾਦੀ ਟਿਕਾਣਿਆਂ ਉੱਤੇ ਹਮਲੇ ਦੀ ਗੱਲ ਕਹੀ ਜਾ ਰਹੀ ਹੈ, ਪਰ ਫਿਰ ਵੀ ਇਹਦੇ ਨਾਲ ਜਿਹੜੀ ਹੈ ਦੁਨੀਆ ਇੱਕ ਵੰਡੀ ਜਾ ਰਹੀ ਹੈ। ਇੱਕ ਤੀਜੀ ਜਿਹੜੀ ਕਿ ਲੜਾਈ, ਥਰਡ ਵਾਰ ਦਾ ਜਿਹੜਾ ਖਦਸ਼ਾ ਬਣ ਕੇ ਸਾਹਮਣੇ ਸਾਡੇ ਖੜਾ ਹੋਇਆ ਹੈ। ਇਸ ਸਾਰੇ ਮਾਮਲੇ ਸੰਬੰਧੀ ਸਾਰੇ ਪਹਿਲੂਆਂ ਉੱਤੇ ਸਾਡੇ ਨਾਲ ਵਿਸਤਾਰ ਨਾਲ ਜਿਹੜੀ ਹੈ ਜਾਣਕਾਰੀ ਸਾਨੂੰ ਉਪਜਾਈ ਗਈ ਹੈ, ਦਿੱਤੀ ਗਈ ਹੈ। ਸੋ ਚੈਨਲ e-Mission Punjabi ਲਈ ਡਾਕਟਰ ਸਾਹਿਬ ਤੁਸੀਂ ਆਪਣਾ ਵਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
ਸ਼ੁਕਰੀਆ ਭਿੰਡਰ ਸਾਹਿਬ, ਸਰੋਤਿਆਂ ਦਾ, ਦਰਸ਼ਕਾਂ ਦਾ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। Thank you.
e-Mission Punjabi.